न्यू सम्राट कॉलोनी ਗਿਆਸਪੁਰਾ में भारतीय जनता पार्टी का पार्षद बनने की खुशी में समाज सेवी बृजभूषण सिंह की अगुवाई में सम्मान समारोह का आयोजन किया गया। समारोह में बृजभूषण सिंह ने पूर्वांचल समाज के वार्ड नंबर चौंतीस से नवनियुक्त पार्षद राजेश मिश्रा को सम्मानित किया। राजेश मिश्रा ने कहा कि जो हमें लोगों का प्यार मिला है, हम उस पर खरा उतरेंगे। उन्होंने कहा कि लोग कभी भी उनसे संपर्क करके दिक्कतों का हल करवा सकते हैं।
चौंतीस और सत्ताईस। शेखा शेखा जी को भी, सारे काउंसलर ही हैं हमारे लिए तो भाई। और हमारे अब सरदार निर्मल सिंह जी को गोसा जी सम्मानित कर रहे हैं। भारतीय जनता पार्टी,
भारतीय जनता पार्टी, जय श्री राम, जय श्री राम। ਵਾਹਿਗੁਰੂ।
ਅੱਜ ਵਾਰਡ ਨੰਬਰ ਤੇਤੀ ਦੇ ਵਿੱਚ ਭੂਸ਼ਣ ਪ੍ਰਧਾਨ ਵੱਲੋਂ ਤੇ ਦਿਨੇਸ਼ ਮਿਸ਼ਰਾ ਜੀ ਵੱਲੋਂ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨਵੇਂ ਨਵ ਨਿਯੁਕਤ ਕੌਂਸਲਰ ਜਿੱਤੇ ਨੇ, ਉਹਨਾਂ ਦੇ ਸਨਮਾਨ ਵਾਸਤੇ ਸਨਮਾਨ ਸਮਾਰੋਹ ਰੱਖਿਆ ਗਿਆ, ਜਿਹਦੇ ਵਿੱਚ ਇਲਾਕੇ ਦੇ ਲੋਕਾਂ ਦੇ ਵਿੱਚ ਬਹੁਤ ਵੱਡਾ ਜੋਸ਼ ਹੈ, ਕਿਉਂਕਿ ਪਿਛਲੀ ਜਿਹੜੀ ਆਮ ਆਦਮੀ ਦੀ ਸਰਕਾਰ ਆ, ਲੋਕ ਉਹਦੇ ਤੋਂ ਦੁਖੀ ਹੈ, ਤਰਾਸ ਤਰਾਸ ਕਰ ਰਹੇ ਨੇ। ਲੋਕਾਂ ਨੂੰ ਹੁਣ ਜਿਹੜੀਆਂ ਆਸਾਂ ਤੇ ਉਮੀਦਾਂ ਨੇ, ਉਹ ਭਾਰਤੀ ਜਨਤਾ ਪਾਰਟੀ ਤੇ ਨੇ, ਔਰ ਮੈਂ ਉਮੀਦ ਕਰਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ।
ਕਿਸ ਤਰ੍ਹਾਂ ਦੀਆਂ ਚੁਣੌਤੀਆਂ ਨੇ ਹੁਣ, ਜਿਸ ਤਰ੍ਹਾਂ ਕਿ ਬਿਆਨ ਵੀ ਲੱਗੇ ਅੱਜ ਮਿਸ਼ਰਾ ਜੀ ਦੇ ਵੀ ਲੱਗੇ ਆ, ਅਖਬਾਰਾਂ ਦੇ ਵਿੱਚ ਸੁਰਖੀਆਂ ਬਣੀਆਂ ਨੇ ਕਿ
ਦੇਖੋ, ਇਹ ਕੰਮ ਜਿਹੜੇ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਸਰਕਾਰਾਂ ਧੱਕੇਸ਼ਾਹੀ ਵੀ ਕਰਦੀਆਂ ਹੁੰਦੀਆਂ ਨੇ, ਧੱਕੇ ਨਾਲ ਕੌਂਸਲਰਾਂ ਨੂੰ ਵੀ ਡਰਾ ਧਮਕਾ ਕੇ ਆਪਣੇ ਨਾਲ ਖਿੱਚਣ ਦੀ ਕੋਸ਼ਿਸ਼ ਕਰਦੀਆਂ ਨੇ, ਲੇਕਿਨ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਕੌਂਸਲਰ ਨੇ ਉਹ ਦ੍ਰਿੜ ਨੇ, ਉਹ ਪਾਰਟੀ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਨੇ। ਜੋ ਪਾਰਟੀ ਹੁਕਮ ਕਰੇਗੀ, ਪਾਰਟੀ ਤੋਂ ਲਹਿਦਾ ਕਿਸੇ ਪ੍ਰਕਾਰ ਦੀ ਕਿਸੇ ਦੇ ਲਾਲਚ ਨਹੀਂ।
ਜਿਸ ਤਰ੍ਹਾਂ ਦਾ ਗ੍ਰਾਫ ਜਿਹੜਾ ਉੱਚਾ ਹੋ ਰਿਹਾ ਇਸ ਹਲਕੇ ਦੇ ਵਿੱਚ, ਦੱਖਣੀ ਦੇ ਵਿੱਚ ਭਾਜਪਾ ਗਰੋ ਕਰ ਰਹੀ ਹੈ ਜੀ।
ਦੱਖਣੀ ਦੇ ਵਿੱਚ ਤੁਸੀਂ ਇਹ ਗ੍ਰਾਫ ਵੇਖੋ ਕਿ ਜਿੱਥੇ ਇੱਥੇ ਮੌਜੂਦਾ ਐਮ ਐਲ ਏ ਜਿਸ ਜਿੱਥੇ ਉਹਦਾ ਦਫ਼ਤਰ ਆ, ਉਹ ਆਪਣੇ ਦਫ਼ਤਰ ਵਾਲਾ ਜਿਹੜਾ ਬੂਥ ਸੀ ਉੱਥੋਂ ਵੀ ਹਾਰ ਗਏ। ਇਹ ਗ੍ਰਾਫ ਤੁਹਾਨੂੰ ਇੱਥੋਂ ਸ਼ੁਰੂ ਹੋ ਜਾਂਦਾ ਕਿ ਆਪਣਾ ਬੂਥ ਨਹੀਂ ਬਚਾ ਸਕੇ। ਇਸ ਹਲਕੇ ਦੇ ਵਿੱਚ, ਇਸ ਵਾਰਡ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਿਤੇ ਪੱਚੀ, ਕਿਤੇ ਤੀਹ, ਕਿਤੇ ਚਾਲੀ, ਕਿਤੇ ਦਸ, ਕਿਤੇ ਪੰਜ, ਇੱਦਾਂ ਦੀਆਂ ਵੋਟਾਂ ਪਈਆਂ ਨੇ।
ਹੁਣ ਜ਼ਰੂਰਤ ਹੈ ਉਹਨਾਂ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਨੂੰ ਪੂਰਾ ਕਰਨਾ, ਔਰ ਮੇਅਰ ਦੇ ਗਠਨ ਹੋਣ ਤੋਂ ਬਾਅਦ ਜਦੋਂ ਹਾਊਸ ਤੈਅ ਹੋਏਗਾ, ਉਸ ਤੋਂ ਬਾਅਦ ਲੋਕਾਂ ਦੀਆਂ ਉਮੀਦਾਂ ਤੇ ਉਹਨਾਂ ਦੇ ਜਿਹੜੇ ਵਿਸ਼ਵਾਸ, ਜਿਹੜੇ ਉਹਨਾਂ ਦੇ ਕਾਰਜ ਹੈ, ਉਹ ਇੱਕ ਇੱਕ ਕਰਕੇ ਪੂਰੇ ਕੀਤੇ ਜਾਣਗੇ।
ਅੱਜ ਲੋਕਾਂ ਨੇ ਸਨਮਾਨ ਵੀ।
ਕੀਤਾ ਤੁਹਾਡਾ ਇੱਥੇ?
ਬਹੁਤ ਪਿਆਰ ਤੇ ਬਹੁਤ ਸਤਿਕਾਰ ਦਿੱਤਾ। ਮੈਂ ਧੰਨਵਾਦੀ ਹਾਂ ਆਪਣੇ ਵੀਰ ਬ੍ਰਿਜ ਭੂਸ਼ਣ ਸਿੰਘ ਜੀ ਦਾ, ਗਣੇਸ਼ ਮਿਸ਼ਰਾ ਜੀ ਦਾ, ਉਹਨਾਂ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਇੱਥੇ ਬੁਲਾ ਕੇ ਬੜਾ ਮਾਣ ਤੇ ਸਤਿਕਾਰ ਦਿੱਤਾ। ਤੇ ਜਿਵੇਂ ਇਸ ਵਾਰ ਇਸ ਜਿੱਤ ਨੇ ਪ੍ਰਤੱਖ ਕੀਤਾ ਆ, ਜਿਵੇਂ ਲੋਕਾਂ ਦੇ ਵਿੱਚ ਇੰਨਾ ਚਾਅ ਆ, ਜਿਵੇਂ ਲੋਕ ਇਸ ਜਿੱਤ ਨੂੰ ਇੱਕ ਤਿਉਹਾਰ ਵਜੋਂ ਮਨਾ ਰਹੇ ਨੇ, ਇੱਦਾਂ ਦਾ ਉਤਸ਼ਾਹ ਆ ਲੋਕਾਂ ਦੇ ਵਿੱਚ। ਤੇ ਅਸੀਂ ਵੀ ਆਪਣੀ ਜ਼ਿੰਮੇਵਾਰੀ ਤੇ ਜਿਹੜਾ ਸਾਡੇ ਪ੍ਰਤੀ ਇਹਨਾਂ ਦਾ ਭਰੋਸਾ ਵਾ, ਉਹਨੂੰ ਕਾਇਮ ਰੱਖਣ ਦਾ ਪੂਰਾ ਯਤਨ ਕਰਾਂਗੇ।
ਵੱਲੋਂ ਕਿਹੜੇ ਕਿਹੜੇ ਕੌਂਸਲਰ ਅੱਜ ਜਿਨ੍ਹਾਂ ਦਾ ਸਨਮਾਨ ਹੋਇਆ?
ਵਾ- ਵਾਰਡ ਨੰਬਰ तैंतीस का, कांति कुलवंत सिंह कांति पार्षद पति, ते वार्ड नंबर चौंतीस राजेश मिश्रा, ते वार्ड नंबर सत्ताईस हैप्पी शेरपुरिया जी, ते वा- ढोलेवाल से अ, जीवन सेखा जी, चंद्रभान चौहान जी वार्ड नंबर छत्तीस से, उनकी सम्मान हुई आज। बीजेपी के जो भी काउंसलर थे उनकी सम्मान किया गया।
कौन कौन से नेता आज पहुंचे इस प्रोग्राम में?
इसमें अ, सीनियर नेता गुरदीप सिंह गोसा जी, अ, सरदार निर्मल सिंह एस एस जी, राज, राजेश मिश्रा जी, जीवन सेखा जी, चंद्रभान चौहान जी, ते रितेश जायसवाल जी, ये सारे बीजेपी के सारे सीनियर लीडरशिप ने पहुंचे।
क्या कहना चाहेंगे जो काउंसलर चुने गए हैं लोगों के, अब क्या करना चाहिए लोगों के लिए उन्हें?
देखिए, अभी तक तो अभी तक तो देखिए जो अकाली दल और बीजेपी की गठबंधन थी, उस बीच में लोगों ने अकाली दल के स- समर्थन करते थे। अब बीजेपी आज पहली बार इलेक्शन अलग लड़ी है, तो इस बार उन्नीस या बीस सीट इस बार निकाली है। तो अब ये लोग से नम्र निवेदन है कि ये लोग अच्छा काम करके दिखाएं, जो आगे आने वाले भविष्य में एमएलए की तैयारी करें और एमएलए अपना बने बीजेपी का।
लगता है कि मोदी लहर चल रही है इसमें?
तब मोदी योगी लहर के वजह से ही जो आज उन्नीस बीस जो भी काउंसलर यहाँ बीजेपी के बने हैं, ये मोदी जी का ही then है, अमित शाह का ही then है।